ਇਸ ਵੇਲੇ ਤੁਸੀਂ Live Punjabi Tv ਦੇ ਨਾਲ ਜੁੜ ਚੁੱਕੇ ਹੋ ਔਰ ਜੇਕਰ ਅਸੀਂ ਗੱਲ ਕਰੀਏ ਪੰਜਾਬ ਦੇ ਸਭ ਤੋਂ ਵੱਡੇ ਦਰਦ ਦੀ, ਤਾਂ ਉਹ ਦਰਦ ਹੈ ਨਸ਼ਿਆਂ ਦਾ। ਇਹਨਾਂ ਨਸ਼ਿਆਂ ਨੇ ਪੰਜਾਬ ਦੇ ਬਹੁਤ ਸਾਰੇ ਘਰਾਂ ਦੇ ਵਿੱਚੋਂ ਚੁੱਲ੍ਹੇ ਮਗਣੇ ਬੰਦ ਕਰ ਦਿੱਤੇ ਨੇ। ਪੰਜਾਬ ਦੀ ਨੌਜਵਾਨੀ ਨੂੰ ਘੁਣ ਬਣ ਕੇ ਲੱਗਿਆ ਇਹ ਨਸ਼ਾ ਪੰਜਾਬ ਦੀ ਜਵਾਨੀ ਦੇ ਵਾਸਤੇ ਇੱਕ ਐਸਾ ਐਟਮ ਬੰਬ ਬਣ ਕੇ ਡਿੱਗਿਆ ਕਿ ਇਸ ਦੀ ਮਾਰ ਤੋਂ ਅਸੀਂ ਬਚ ਨਹੀਂ ਸਕੇ। ਆਏ ਦਿਨ ਨੌਜਵਾਨ ਚੜ੍ਹਦੀ ਉਮਰ ਦੇ ਬੱਚੇ ਇਹਨਾਂ ਨਸ਼ਿਆਂ ਦੇ ਮੂੰਹ ਦੇ ਵਿੱਚ ਪੈਂਦੇ ਨੇ, ਉਹਨਾਂ ਦੀਆਂ ਲਾਸ਼ਾਂ ਨਹਿਰ ਦੀਆਂ ਪਟੜੀਆਂ ਤੋਂ ਮਿਲਦੀਆਂ ਨੇ, ਤਾਂ ਉਸ ਵੇਲੇ ਮਾਪਿਆਂ ਦਾ ਦਿਲ ਪੁੱਛਿਆ ਹੀ ਜਾਣੀਏ। ਇਹ ਜਿਹੜੀ ਖਬਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਵੀ ਨਸ਼ਿਆਂ ਦੇ ਨਾਲ ਹੀ ਜੁੜੀ ਹੋਈ ਹੈ। ਨਸ਼ਿਆਂ ਨੇ ਇੱਕ ਹੋਰ ਘਰ ਦਾ ਚਿਰਾਗ ਬੁਝਾ ਦਿੱਤਾ ਹੈ। ਜਿਹੜੀ ਗੱਲ ਅਸੀਂ ਤੁਹਾਡੇ ਨਾਲ ਕਰਨ ਜਾ ਰਹੇ ਹਾਂ, ਇਹ ਗੱਲ ਇਸ ਵੇਲੇ ਬਹੁਤ ਖਤਰਨਾਕ ਹੈ, ਕਿਉਂਕਿ ਸਭ ਤੋਂ ਵੱਡਾ ਮੁੱਦਾ ਹੀ ਪੰਜਾਬ ਦਾ ਇਹ ਹੈ ਕਿ ਨਸ਼ੇ ਸਾਡੇ ਘਰਾਂ ਘਰਾਂ ਦੇ ਵਿੱਚ ਵੜ ਚੁੱਕੇ ਨੇ ਔਰ ਚੁਣ ਚੁਣ ਕੇ ਸਾਡੀ ਪੰਜਾਬ ਦੀ ਜਵਾਨੀ ਨੂੰ ਖਾਂਦੇ ਜਾ ਰਹੇ ਨੇ। ਇਹ ਖਬਰ ਫਰੀਦਕੋਟ ਦੇ ਕਸਬਾ ਸਾਦਿਕ ਤੇ ਰਹਿਣ ਵਾਲੇ ਮਨਪ੍ਰੀਤ ਸਿੰਘ ਦੇ ਨਾਲ ਜੁੜੀ ਹੋਈ ਹੈ। ਮਨਪ੍ਰੀਤ ਸਿੰਘ ਪੁੱਤਰ ਰਜਿੰਦਰ ਸਿੰਘ ਦੀ ਨਸ਼ੇ ਦੀ ਓਵਰਡੋਜ਼ ਦੇ ਚੱਲਦਿਆਂ ਮੌਤ ਹੋ ਗਈ ਹੈ, ਜਿਸ ਦੀ ਲਾਸ਼ ਘਰ ਤੋਂ ਦੂਰ ਪਿੰਡ ਕਾਨ ਸਿੰਘ ਵਾਲਾ ਦੇ ਨੇੜੇ ਨਹਿਰ ਦੇ ਕਿਨਾਰੇ ਪਾਈ ਗਈ। ਇਸ ਮੰਦਭਾਗੀ ਘਟਨਾ ਤੋਂ ਬਾਅਦ ਮ੍ਰਿਤਕ ਦੇ ਪਰਿਵਾਰ ਵੱਲੋਂ ਮ੍ਰਿਤਕ ਦਾ ਅੰਤਮ ਸੰਸਕਾਰ ਕਰਨ ਤੋਂ ਪਹਿਲਾਂ ਸ਼ਮਸ਼ਾਨ ਘਾਟ ਦੇ ਵਿੱਚ ਪੱਤਰਕਾਰਾਂ ਨੂੰ ਬੁਲਾ ਕੇ ਆਪਣੇ ਦੁੱਖੜੇ ਰੋਏ ਗਏ। ਰੋਂਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ, ਪਰ ਪੁਲਿਸ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਕਰਦੀ। ਉਲਟਾ ਜੇਕਰ ਕਿਸੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰ ਵੀ ਦਿੱਤਾ ਜਾਵੇ ਤਾਂ ਉਸ ਨੂੰ ਤੁਰੰਤ ਛੱਡ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੇ ਅੰਦਰ ਹੀ ਸ਼ਰੇਆਮ ਕੁਝ ਲੋਕ ਚਿੱਟਾ ਵੇਚਦੇ ਨੇ, ਪਰ ਉਹ ਜਨਤਕ ਤੌਰ ਤੇ ਉਹਨਾਂ ਦਾ ਨਾਮ ਨਹੀਂ ਲੈ ਸਕਦੇ, ਉਹਨਾਂ ਨੂੰ ਡਰ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਬੱਚਾ ਗਿਆਰ੍ਹਵੀਂ ਪਾਸ ਸੀ, ਪਰ ਕੋਈ ਕੰਮਕਾਰ ਨਾ ਹੋਣ ਕਰਕੇ ਗਲਤ ਸੰਗਤ ਵਿੱਚ ਪੈ ਗਿਆ। ਔਰ ਉਹਨਾਂ ਨੇ ਮਾਪਿਆਂ ਨੇ ਇਹ ਵੀ ਕਿਹਾ ਕਿ ਭਗਵੰਤ ਮਾਨ ਸਰਕਾਰ ਨੇ ਨੌਜਵਾਨਾਂ ਨੂੰ ਨੌਕਰੀ ਦੇਣ ਦਾ ਵਾਅਦਾ ਤਾਂ ਕੀਤਾ ਸੀ, ਪਰ ਕਿਸੇ ਵੀ ਨੌਜਵਾਨ ਨੂੰ ਹਾਲੇ ਨੌਕਰੀ ਨਹੀਂ ਮਿਲੀ, ਜਿਸ ਕਾਰਨ ਨੌਜਵਾਨ ਵਰਗ ਪਰੇਸ਼ਾਨ ਫਿਰ ਰਿਹਾ ਹੈ। ਉਹਨਾਂ ਨੇ ਮੰਗ ਕੀਤੀ ਕਿ ਨਸ਼ਿਆਂ ਤੇ ਕੰਟਰੋਲ ਹੋਣਾ ਚਾਹੀਦਾ ਹੈ ਤੇ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਜਵਾਨ ਪੁੱਤ ਨਸ਼ੇ ਦੀ ਭੇਟ ਨਾ ਚੜਨ। ਇਸ ਮੌਕੇ ਪੱਤਰਕਾਰਾਂ ਦੇ ਅੱਗੇ ਦੁੱਖ ਫੋਲਦਿਆਂ ਉਹਨਾਂ ਦੇ ਮਾਪਿਆਂ ਨੇ ਕੁਝ ਇਸ ਤਰ੍ਹਾਂ ਆਖਿਆ ਹੈ।
ਅਸੀਂ ਤਾਂ ਵੀਰ ਜੀ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਵੀ ਕਿਸੇ ਨੇ ਨਸ਼ਾ ਵੇਚਦਾ ਪਿਆ, ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਸਰਕਾਰਾਂ ਨੂੰ, ਭਗਵੰਤ ਮਾਨ ਨੂੰ ਵੀ ਸਾਡਾ ਇਹੀ ਗੱਲ ਆ ਵੀ ਜੇ ਠੱਲ ਪਾ ਦਿਓ ਇਹਨਾਂ ਨੂੰ।
ਸਾਡੇ ਪਿੰਡ 'ਚ ਨਸ਼ਾ ਵਿਕੀ ਜਾਂਦਾ,
ਬਈ ਪਿੰਡ ਦੇ ਵਿੱਚ ਵੀ ਇੱਕ ਸ਼ਰੇਆਮ ਲੋਕੀ ਵੇਚਦੇ ਆ। ਜੇ ਅਸੀਂ ਥਾਣੇ 'ਚ ਫੜਾਉਂਦੇ ਆ, ਅਗਲੇ ਪੈਸੇ ਦੇ ਕੇ ਛੁੱਟ ਜਾਂਦੇ ਆ। ਸਾਡੀ ਤਾਂ ਇਹੀ ਮੰਗ ਆ ਵੀ ਸਾਡਾ ਨਸ਼ਾ ਬੰਦ ਕਰਾ ਦਿਓ ਬਸ ਪਿੰਡ 'ਚ। ਅਸੀਂ ਸਰਕਾਰ ਕੋਲ ਹੋਰ ਕੁਝ ਨਹੀਂ ਮੰਗਦੇ, ਬਸ ਨਸ਼ਾ ਬੰਦ ਕਰਾ ਦੀ ਮੰਗ ਮੰਗ।
ਵੀ ਸਾਡੀ ਇੰਨੀ ਕੀ ਪੁਲਿਸ ਮਤਲਬ ਇੰਨੀ ਚੰਗੀ ਹੈ ਵੀ ਕੁਛ ਵੀ ਕਾਰਵਾਈ ਨਹੀਂ ਕਰਦੀ, ਚਿੱਟੇ ਨੂੰ ਫੜ ਕੇ ਛੱਡ ਦਿੰਦੀ ਹੈ।
ਨਿਬੇੜ ਦਿੰਦੀ ਕੰਮ ਮਿੰਟੋ ਮਿੰਟ, ਵੀ ਉਹ ਪੈਸੇ ਲੈ ਲੈਂਦੀ, ਛੱਡ ਦਿੰਦੇ। ਸਾਡੇ ਸ਼ਰੇਆਮ ਚਿੱਟਾ ਵਿਕੀ ਜਾਂਦਾ, ਸ਼ਰ ਸ਼ਰੇਆਮ, ਕੋਈ ਵੀ ਪੁਲਿਸ ਦਖਲਾ ਨਹੀਂ ਕਰਦੀ, ਪੈਸੇ ਲੈ ਕੇ ਛੱਡ ਦਿੰਦੀ ਆ।
ਕਿਹੜਾ ਪਿੰਡ ਆ ਤੁਹਾਡਾ?
ਪਿੰਡ ਸਾਦਕ।
ਸਾਦਕ ਪਿੰਡ 'ਚ ਕਿੰਨਾ ਕੁ ਨਸ਼ਾ ਵਿਕਦਾ ਪਿਆ?
ਸਾਦਕ ਹੀ ਆ ਸਾਰੇ, ਸਾਰੇ ਸਾਦਕ ਦੇ ਆ।
ਬਹੁਤ ਜ਼ਿਆਦਾ ਵਿਕੀ ਜਾਂਦਾ ਜੀ। ਕੱਲੇ ਕੱਲੇ ਬੰਦੇ ਦਾ ਨਾਂ ਦੱਸਦੀ ਹੁਣ ਜੀ, ਅਸੀਂ WhatsApp ਦੇ ਨਾਂ ਨਹੀਂ ਦੱਸ ਸਕਦੇ, ਕੱਲੇ ਕੱਲੇ ਬੰਦੇ ਦਾ ਨਾਂ ਦੱਸ।
ਨੌਜਵਾਨਾਂ ਦੀ ਬਰਬਾਦੀ ਹੋਈ ਜਾਂਦੀ ਹੈ।
ਸਾਡੇ ਛੋਰ ਕਿੱਡਾ ਨੌਜਵਾਨ, ਕਿੱਡਾ ਸੋਹਣਾ ਮੁੰਡਾ ਸਾਡਾ ਮਰ ਗਿਆ।
ਨਾ ਦੱਸ ਕੇ ਤੇ ਭਰਾਵਾ ਅਸੀਂ ਆਪਣੀ ਜਾਨ ਨੂੰ ਸਿਆਪਾ ਪਾਵਾਂਗੇ।
ਸਰਕਾਰ ਕਹਿੰਦੀ ਸੀ ਇੱਕ ਇੱਕ ਘਰ ਦੇ ਬੱਚੇ ਨੂੰ ਨੌਕਰੀ ਦੇਵਾਂਗੇ, ਨੌਕਰੀ ਦੇਣ ਬਦਲੇ ਉਹਨਾਂ ਨੂੰ ਨਸ਼ਾ ਦੇਈ ਜਾਂਦੇ ਆ।
ਉਹਨਾਂ ਨੂੰ ਮੌਤ ਦੇਈ ਜਾਂਦੇ ਆ।
ਜਿੱਥੇ ਨੌਕਰੀ ਦੇਣੀ ਉੱਥੇ ਨਸ਼ਾ ਪੈਦਾ ਹੋ ਗਿਆ। ਸਰਕਾਰ ਨੇ ਸਰਕਾਰ ਮੂੰਹ ਬੰਦ ਕਰੀ ਬੈਠੀ ਆ, ਨਸ਼ਾ ਖਵਾ ਖਵਾ ਕੇ ਨੌਜਵਾਨਾਂ ਦਾ ਖਤਮਾ ਕਰੀ ਜਾਂਦੀ ਆ।
ਜਮਾਂ ਡੰਡ।
ਮਾਵਾਂ ਜਨਮ ਦੇ ਦੇ ਕੇ ਮਾਂ ਆਪਣੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੀ ਜਾਂਦੀਆਂ।
ਪੜ੍ਹਾ ਲਿਖਾ ਕੇ ਬੱਚਿਆਂ ਨੂੰ ਵੱਡੇ ਕਰਦੀ ਆ।
ਜਿਹੜੀ ਅੱਜ ਬੱਚੇ ਦੀ ਡੈਥ ਹੋਈ ਹੈ, ਕਿੰਨੀ ਉਮਰ ਸੀ ਉਹਦੀ?
ਉਸ ਦੀ ਉਮਰ ਵੀਹ ਸਾਲ ਦੀ, ਇੱਕਵਾਂ ਸਾਲ ਲੱਗਣ ਵਾਲਾ ਸੀ ਉਸ ਨੂੰ ਜੀ।
ਹੂੰ।
ਦਸ ਬਾਰਾਂ ਮੁੰਡਾ ਪੜਿਆ।
ਕੀ ਨਾਮ ਆ ਜੀ ਉਹਦਾ ਮੁੰਡੇ?
ਪਲੱਸ ਟੂ ਕੀਤੀ ਉਸ ਦੀ। ਮਨਪ੍ਰੀਤ। ਮਨ ਸਿੰਘ, ਮਨਪ੍ਰੀਤ ਸਿੰਘ।
ਤੋ ਇਹ ਨਸ਼ਾ ਸਾਡੇ ਘਰਾਂ ਘਰਾਂ ਦੇ ਵਿੱਚ ਵੜ ਕੇ ਚੁਣ ਚੁਣ ਕੇ ਪੰਜਾਬ ਦੇ ਹੀਰੇ ਨੌਜਵਾਨ ਗੱਭਰੂ ਖਾ ਰਿਹਾ ਹੈ। ਅੱਜ ਲੋੜ ਹੈ ਸੁਚੇਤ ਹੋਣ ਦੀ, ਆਪਣੇ ਘਰਾਂ ਦੇ ਵਿੱਚ ਵੀ ਔਰ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ, ਤਾਂ ਕਿ ਇਸ ਵਗਦੇ ਹੋਏ ਨਸ਼ਿਆਂ ਦੇ ਦਰਿਆ ਨੂੰ ਠੱਲ ਮਾਰੀ ਜਾ ਸਕੇ ਔਰ ਆਪਣੀ ਜਵਾਨੀ ਨੂੰ ਬਚਾਇਆ ਜਾ ਸਕੇ। ਦੇਖਦੇ ਰਹੋ Live Punjabi Tv.